ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਵਧੀਆ। ਕਰਦੇ ਆ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਗੱਡੀ ਦਾ ਥੋੜਾ ਬਹੁਤ ਕੰਮ ਹੋਣ ਵਾਲਾ ਸੀ ਤੇ ਨਾਲੇ ਆਇਲ ਵੀ ਘੱਟ ਸੀ ਇਹਦੇ 'ਚ, ਜਿਹੜਾ ਕਲੱਚ ਤੇ ਬ੍ਰੇਕ ਦਾ ਆਇਲ ਹੁੰਦਾ ਉਹ ਥੋੜਾ ਘੱਟ ਗਿਆ, ਉਹ ਵੀ ਲੈਣ ਚੱਲਿਆ। ਆਹ ਫਿਲਟਰ ਕੱਢਿਆ ਸੀ, ਫਿਲਟਰ ਇਹ ਵੀ ਆਪਾਂ ਆਪ ਹੀ ਚੇਂਜ ਕਰ ਲਈਦਾ ਵਾ, ਇਹ ਵੀ ਚੱਲੇ ਲੈਣ। ਤੇ ਇੱਕ ਏਅਰ ਫਿਲਟਰ ਪੈਂਦਾ ਉੱਪਰਲੀ ਸਾਈਡ, ਡੱਬਾ ਉਹਨਾਂ ਨੂੰ ਖੋਲ ਕੇ ਤੁਹਾਨੂੰ ਮੈਂ ਦੱਸਦਾ। ਤੇ ਕਿੱਲੀ ਲਾ ਲੈਂਦਾ, ਆਹ ਲੱਗ ਗਈ ਕਿੱਲੀ। ਇਹਦੇ ਵਿੱਚ ਹੁੰਦਾ ਫਿਲਟਰ ਇੱਕ, ਉਹ ਆਪਾਂ ਬਦਲਣਾ ਹੁਣ। ਤੇ ਬ੍ਰੇਕ ਦਾ ਤੇ ਕਲੱਚ ਦਾ ਇਹ 'ਚ ਹੁੰਦਾ ਆਇਲ, ਉਹ ਵੀ ਘੱਟ ਵਾ, ਉਹ ਵੀ ਆਪਾਂ ਲੈ ਕੇ ਆਉਣਾ, ਉਹ ਵੀ ਲੱਗੇ ਬਦਲਣ। ਮਤਲਬ ਬਦਲਣ ਨਹੀਂ, ਮਤਲਬ ਘੱਟ ਵਾ ਥੋੜ੍ਹਾ, ਪਾ ਦੇਣਾ ਲਿਆ ਕੇ ਆਪਾਂ। ਬਾਕੀ ਸਰਵਿਸ ਸਰਵਿਸ ਤੇ ਬਾਹਰੋਂ ਕਰਾਈ ਦੀ, ਬਾਕੀ ਤੇਲ ਪਾਣੀ ਦਾ ਚੈੱਕ ਕਰਨਾ ਹੀ ਪੈਂਦਾ। ਇਹ ਘੱਟ ਵਾ ਕਾਫੀ ਤੇ ਤਾਂ ਕਰਕੇ ਨਾ ਉਹਦਾ ਤੇਲ ਘੱਟ ਰਿਹਾ ਤੇ ਉਹ ਗੱਡੀ ਉੱਦਾਂ ਹੀ ਆਪਾਂ ਚਲਾਈ ਗਏ ਤੇ ਉਹ ਜਿਹੜੀ ਇਹਦੇ ਉਹਦੇ ਵਿੱਚ ਉਹਦਾ ਬੁਸ਼ ਬਾਸ਼ ਜਿਹਾ ਟੁੱਟ ਗਿਆ ਤੇਲ ਘੱਟ ਦੇ ਕਾਰਨ। ਤੇ ਇਹ 'ਚੋਂ ਆਵਾਜ਼ ਆਉਂਦੀ ਸਸਪੈਂਸ਼ਨ ਦੀ, ਉਹ ਬੁਸ਼ ਜਿਹਾ ਇਹਦਾ ਟੁੱਟ ਗਿਆ ਤੇ ਉਹ ਵੀ ਪਾਉਣਾ ਪੈਣਾ। ਚਲੋ ਆਪਾਂ ਬਾਅਦ ਚ ਵੇਖਾਂਗੇ, ਬਾਹਰੋਂ ਕਰਾ ਲਾਂਗੇ ਸੈੱਟ, ਜਿਹੜਾ ਆਪਣੇ ਹੱਥ ਵੱਸ ਉਹ ਕਰਾ ਲੈਂਦੇ ਹਾਂ, ਕਿਉਂਕਿ ਅੱਜ ਜਾਣਾ ਕਿਤੇ ਮਾੜਾ ਜਿਹਾ। ਤੇ ਇਹਦਾ ਆਇਲ ਚੇਂਜ ਕਰ ਦਿੰਦੇ ਹਾਂ ਤੇ ਇਹ 'ਚ ਬੁਸ਼ ਪਾ ਦਿੰਦੇ ਹਾਂ ਫਿਲਟਰ ਲਿਆ ਕੇ, ਤੇ ਅੰਦਰ ਵਾਲਾ ਫਿਲਟਰ ਵੀ ਪਾ ਲੈਂਦੇ ਲਿਆ ਕੇ ਆਪਾਂ। ਗੱਡੀ ਆਪਾਂ ਕੱਢ ਲਈ, ਬਾਹਰ ਲੱਗੇ ਧੋਣ, ਤੇ ਨਾਲ ਹਰਫਤਿਹ ਧਵਾਊਗਾ ਗੱਡੀ ਮੇਰੇ ਨਾਲ।
ਪੈਰ ਵੇਖੋ।
ਕੁਰਸੀ ਤੇ ਬੈਠਾ ਇਹਨੇ, ਇੱਥੇ ਬਹਿ ਕੇ ਵੇਖਣਾ ਹੀ ਫਿਲਹਾਲ। ਆ ਸ਼ੈਂਪੂ ਲੈਂਦੇ ਚਾਰ ਪੰਜ, ਉਹ ਕਹਿੰਦੇ ਪਾਲੀ ਦਾ, ਬਾਕੀ ਚਲੋ ਆ ਸ਼ੈਂਪੂ ਨਾਲ ਧੋਵਾਂਗੇ ਗੱਡੀ ਆਪਾਂ।
ਹਾਏ ਹਾਏ।
ਮੋਟਰਸਾਈਕਲ ਧੋਂਦੇ, ਮੋਟਰਸਾਈਕਲ ਦੀ ਬੜੀ ਮੱਤ ਵੱਜੀ, ਕਿੱਦਾਂ ਗੰਦਾ ਹੋਇਆ ਮੋਟਰਸਾਈਕਲ।
ਆਹੋ, ਦੋਵੇਂ ਧੋ ਦੋ ਕੇ।
ਹੂੰ।
ਵਾਕਈ ਸਹੀ ਗੱਲ ਆ ਵੀ ਧੋ ਦੋ ਨਾ। ਇਹ ਧੋਂਦੇ ਪਏ ਆ ਗੱਡੀ ਤੇ ਅੱਜ ਕਹਿੰਦੇ ਚਲੋ ਗੱਡੀ ਧੋ ਲੈਂਦੇ ਆ। ਤੇ ਬਾਈਕ ਵੀ ਬਾਅਦ ਵਿੱਚ ਬਾਈਕ ਵੀ ਧੋਵਾਂਗੇ, ਇਹ ਵੀ ਕਾਫੀ ਗੰਦੀ ਹੋਈ ਪਈ। ਧੋ ਦੋ, ਧੋ ਦੋ, ਚੰਗੀ ਤਰ੍ਹਾਂ ਸਾਫ਼ ਕਰਿਓ, ਗੰਦੀ ਬਹੁਤ ਜ਼ਿਆਦਾ ਹੋਈ ਗੱਡੀ। ਹੁਣ ਇਹ ਲੱਗੇ ਨੇ ਬਾਈਕ ਧੋਣ। ਗੱਡੀ ਤਾਂ ਇਹਨਾਂ ਨੇ ਧੋ ਲਈ ਹੋਈ ਆ, ਸਾਫ਼ ਕਰ ਲਈ ਤੇ ਹੁਣ ਬਾਈਕ ਦੀ ਵਾਰੀ ਆ ਗਈ। ਇੱਧਰ ਮੇਰਾ ਫਤਿਹ ਰੋਂਦਾ ਪਿਆ ਵਾ, ਅੱਜ ਥੋੜਾ ਜਿਹਾ ਠੀਕ ਨਹੀਂ ਲੱਗਣ ਡਿਆ ਪੁੱਤ। ਆਪਣੀ ਗੱਡੀ ਹੋ ਗਈ ਆ ਖਰਾਬ ਤੇ ਪਤਾ ਨਹੀਂ ਕੀ ਹੋਇਆ ਇਹ ਗੱਡੀ ਨੂੰ। ਆਹ ਵੇਖੋ, ਅੰਦਰੋਂ ਸਾਰੀ ਘੱਟੇ ਨਾਲ ਭਰੀ ਪਈ।
ਤੇ ਇਹ ਹੁਣ ਕਰਦੇ ਪਏ ਆ ਸੈੱਟ। ਇੱਥੇ ਜਿਹੜਾ ਉਹ ਬੋਲਦੇ ਨੇ, ਇੱਥੇ ਜਿਹੜਾ ਡੱਬਾ ਜਿਹਾ ਸੀ ਵਿੱਚ ਹੀ ਸੁੱਟ ਲਿਆ। ਉਹ ਵੇ ਕਿੱਥੇ ਡਿੱਗਾ ਜੇ।
ਕਿਹੜਾ ਡੱਬਾ?
ਉਹ ਜਿਹੜਾ ਵਾਈਟ ਜਿਹਾ ਰੱਖਿਆ ਸੀ ਤੂੰ।
ਆਹ ਫਿਲਟਰ ਜਿਹਾ, ਫਿਲਟਰ ਲੱਭਾ ਨਹੀਂ ਸਾਲਾ, ਕਿੱਥੇ ਚਲ ਗਿਆ ਮੈਂ।
ਬੋਲਦੇ ਜਿਹੜਾ ਪਾ ਇਹ ਕੀ ਫਿਲਟਰ ਜਿੱਥੇ ਪਾਓ ਪਾਣੀ, ਜਿਹੜਾ ਰਸੋਈ 'ਚ ਫਿਲਟਰ ਲੱਗਾ।
ਆਹੋ, ਰਸੋਈ 'ਚ ਲੱਗਾ ਜਿਹੜਾ ਉਹ ਹੀ ਉਹ।
ਠੀਕ ਹੈ। ਜਿਹੜਾ ਉਹ ਤੁਹਾਡੀ ਵਾਈਟ ਡੱਬੀ ਆ, ਉਹ ਫਸ ਗਈ ਜੀ ਮੇਰੇ ਕੋਲ।
ਕਿਹੜੀ ਵਾਈਟ ਡੱਬੀ ਸੁੱਟਤੀ ਹੁਣ ਤੂੰ ਭੁੰਜੇ?
ਉਹ ਕੱਢ ਲਿਓ ਬਾਅਦ ਚ, ਚੱਲ ਹੁਣ ਕਰ ਲਓ ਫਿਰ। ਲੈ, ਵਾਈਟ ਡੱਬੀ ਬਾਅਦ ਚ ਲੱਭ ਜੂਗੀ।
ਉਹ ਚ ਆਉਣਾ ਨਹੀਂ, ਇਹਦਾ ਫਿਲਟਰ ਹੀ ਨਹੀਂ ਸਹੀ ਦਿੱਤਾ ਉਹਨੇ, ਲਿਆਉਣਾ।
ਹਾਂ ਜੀ,
ਆ ਪਲੀਜ਼ ਆ।
ਟਰੇ ਜੀ, ਇਹ ਚ ਬਰਫ ਜਮਾ ਲਿਆ ਕਰੀਏ। ਕਿੰਨੀ ਵਧੀਆ ਟਰੇ ਲਿਆਂਦੀ।
ਇਹ ਸਹੀ ਨਹੀਂ ਦਿੱਤਾ ਉਹਨਾਂ ਨੇ, ਫਿਲਟਰ ਚੇਂਜ ਕਰਨਾ ਪੈਣਾ। ਇਹ ਫਿਲਟਰ ਸਹੀ ਆਇਆ, ਸਹੀ ਨਹੀਂ ਆਇਆ ਫਿਲਟਰ।
ਫਿਲਟਰ ਨਹੀਂ ਸਹੀ ਹੈ ਤੇ ਉਹਦੇ 'ਚ ਨਹੀਂ ਤੇ ਪਾ ਦੋ ਜਿਹੜਾ ਰਸੋਈ 'ਚ ਆ ਫਿਲਟਰ।
ਚੌੜਾ ਹੈ। ਉਹ ਚ ਪੈਣਾ ਨਹੀਂ ਯਾਰ।
ਠੀਕ।
ਹੋਰ ਜ਼ਮੀਨ ਜੀ ਦੇ ਦਿੱਤੀ।
ਹੁਣ ਸਿਰ ਦਰਦ ਠੀਕ ਹੈ ਬਾਊ ਦਾ?
ਠੀਕ ਹੈ, ਠੀਕ ਹੈ।
ਠੀਕ। ਇਹਨਾਂ ਦੀ ਮੈਡੀਸਿਨ ਚੱਲਦੀ ਪਈ। ਇਹਨਾਂ ਦਾ ਨਾ ਡੇਲੀ ਸਿਰ ਬਹੁਤ ਦਰਦ ਕਰਦਾ ਆ। ਬੀ ਪੀ ਵੀ ਇਹਨਾਂ ਦਾ ਹਾਈ ਰਹਿੰਦਾ ਬਹੁਤ ਜ਼ਿਆਦਾ, ਇੱਕ ਸੌ ਸੱਤਰ, ਇੱਕ ਸੌ ਅੱਸੀ ਹੁੰਦਾ ਆ। ਤੇ ਹੁਣ ਇਹਨਾਂ ਦੀ ਮੈਡੀਸਿਨ ਚੱਲਦੀ ਪਈ, ਥੋੜ੍ਹਾ ਫਰਕ ਆ।
ਕੱਲ੍ਹ ਚੇਂਜ ਕਰਾ ਕੇ ਲਿਆਉਣਾ ਪੈਣਾ। ਚੌੜਾ ਜਿਹਾ ਦੇਈ ਉਹਨੂੰ।
ਤੇ ਹਾਰ ਫਤਿਹ ਉਧਰ ਉਹ ਆਪਣੀ ਮਸਤੀ ਕਰਨ ਡਿਆ ਸੀ।
ਲਿਆ ਦੇ।
ਉਹ ਵੇਖੋ
ਫੋਨ ਫੋਨ ਦੇ ਯਾਰ ਜਰਾ ਇੱਕ ਮਿੰਟ।
ਫਿਲਟਰ, ਇਹਦਾ ਕੀ ਕਰਨਾ ਜੀ?
ਇਹ ਦੇਖਦਾ ਮੱਥੇ 'ਚ ਮਾਰ ਕੇ ਆਊਂ, ਉਹਦੇ ਨਾਲ ਇਹ ਆਇਆ ਆਇਆ ਨਹੀਂ ਇਹ ਹੁਣ।
ਆਈ ਟੈਨ ਥੋੜਾ ਏ, ਆਈ ਟਵੰਟੀ ਆ।
ਉਹਨੂੰ ਆਖਿਆ ਆਈ ਨਹੀਂ, ਉਹਨੂੰ ਉਹਨੂੰ ਕਿਹਾ ਨਹੀਂ, ਉਹਨੂੰ ਆਖਿਆ ਆਈ ਟੈਨ ਦਾ ਦੇ।
ਇਹ ਸਾਡੀ ਹਨੀ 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 ਇਹ ਵੇਖੋ, ਇਹ ਸਾਡੀ ਥਾਰ ਆ। ਰਿੰਗ ਲਈ ਜਾਓ ਜਾਂ ਟਾਟਾ ਸੁਮੋ। ਗੱਡੀ ਹੋ ਗਈ। ਗੱਡੀ ਹੋ ਗਈ ਆਪਣੀ ਸੈੱਟ। ਹੁਣ ਸਵੇਰੇ ਆਈ ਜਾਣਾ ਟੂਰ ਤੇ। ਉਹ ਹੈਗਾ ਆਪਣਾ ਦੂਰ ਦਾ ਟੂਰ।
ਅੱਗੇ ਵੇਖੋ।
ਅੱਗੇ ਕਰ ਦੋ ਉਹਨੂੰ ਉਹਨੂੰ ਹੋਰ ਅੱਗੇ ਕਰੋ ਥੋੜਾ ਹੋਰ। ਪੂਰਾ ਗੁੱਸਾ ਹੀ ਮਾਣ ਅੰਦਰ ਮਾਣੋ ਆਪਣੀ ਵੇਖਣ ਦੀ ਕੀ ਕਰਦਾ ਸੋਹਣਾ ਪੁੱਤ।
ਰੋਟੀ ਪਾਣੀ ਦਾ ਹੋ ਗਿਆ ਟਾਈਮ। ਰੋਟੀ ਪਾਣੀ
ਹਾਂ ਲਾਈ।
ਖਾ ਪੁੱਤ, ਪੌਂਡੀ ਖਾ ਲਾ।
ਇਦਾਂ ਹੀ ਕਰਦਾ, ਤੁਰ ਫਿਰ ਕੇ ਖਾਂਦਾ ਹੈ। ਲੈ ਵੀ ਆਹ ਏਸੀ ਵਾਲਾ ਫਿਲਟਰ ਆਪਾਂ ਪਾਤਾ ਤੇ ਆਹ ਵੀ ਲਿਕੁਇਡ ਲੈਂਦਾ ਸੀ ਆਇਲ ਜਿਹੜਾ ਬ੍ਰੇਕ ਦਾ ਆਇਲ ਵੀ ਪਾਤਾ, ਥੋੜ੍ਹਾ ਜਿਹਾ ਪਿਆ ਵੈਸੇ, ਇੰਨਾ ਕੁ ਪਿਆ, ਬਾਕੀ ਹੈਗਾ ਵਿੱਚ ਘੱਟ ਹੀ ਤੇ ਪੂਰਾ ਕਰਤਾ ਆਪਾਂ। ਤੇ ਇੱਕ ਹੋ ਗਈ ਗੜਬੜ, ਉਹ ਗੜਬੜ ਕਿਹੜੀ ਹੋਈ? ਉਹ ਗੜਬੜ ਆਹ ਹੋਈ ਆ ਕਿ ਆਹ ਜਿਹੜਾ ਆਪਾਂ ਫਿਲਟਰ ਲਿਆਂਦਾ, ਏਅਰ ਫਿਲਟਰ ਲਿਆਂਦਾ ਸੀ ਨਾ, ਤੇ ਇਹ ਮਤਲਬ ਆਈ ਟੈਨ ਦਾ ਨਹੀਂ ਗਾ ਇਹ, ਹੋ ਸਕਦਾ ਆਈ ਟੈਨ ਦਾ ਹੋਵੇ ਪਰ ਟੌਪ ਮਾਡਲ ਦਾ ਹੋਏਗਾ ਚਾਹੇ ਬੇਸ ਮਾਡਲ ਦਾ ਹੋਏਗਾ। ਉਹਨੂੰ ਮਾਡਲ ਨਹੀਂ ਦੱਸਿਆ ਮੈਂ ਕਿ ਦੋ ਹਜ਼ਾਰ ਪੰਦਰਾਂ ਮਾਡਲ, ਅਤੇ ਉੱਦਾਂ ਹੀ ਮੈਂ ਕਹਿ ਤਾ, ਮੈਂ ਕਿਹਾ ਆਈ ਟੈਨ ਦਾ ਦੇ ਦਿਓ ਏਅਰ ਫਿਲਟਰ, ਮੈਂ ਇੱਦਾਂ ਦੇ ਤਾ, ਪਰ ਇਹ ਸੈੱਟ ਨਹੀਂ ਹੋਇਆ। ਇਹ 'ਚ ਆਹ ਜਿਹੜੇ ਇਹਦੇ ਸੈੱਟ ਨਹੀਂ ਹੋਇਆ ਕਿਉਂਕਿ ਇਹ ਥੋੜ੍ਹਾ ਲੰਬਾਈ 'ਚ ਜ਼ਿਆਦਾ। ਚਲੋ ਬਾਕੀ ਬਦਲਾ ਕੇ ਲਿਆਉਂਦੇ ਹਾਂ ਫਿਰ, ਹੁਣ ਚੱਲੇ ਹਾਂ ਉਹਦਾ, ਬਾਕੀ ਫਿਟਿੰਗ ਕਰਤੀ ਸਾਰੀ ਆਪਾਂ ਤਕਰੀਬਨ। ਦਿਮ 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 ਟਿਪ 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 ਦਿਮ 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 ਟਿਪ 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 ਟਿਪ। ਤੂੰ ਬੰਦਾ ਬਣਨਾ ਕਿ ਨਹੀਂ ਤੂੰ ਫਿਰ?
ਦਿਮ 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 ਦਿਮ।
ਐਦਾਂ ਕਹਿੰਦਾ ਸਾਰੀ ਦਿਹਾੜੀ ਮੈਂ ਚੁੱਕੀ ਫਿਰੋ। ਆਹੋ, ਇੱਕ ਬੰਦਾ ਰੇਹ ਨਾਲ ਲੱਗਾ ਰਵੇ। ਹੈਂ, ਬੋਲਦਾ ਨਹੀਂ। ਬਸ ਸਿਲੰਡਰ ਆਇਆ, ਸਿਲੰਡਰ ਭਰਾ ਲਓ, ਚਲੋ ਸਿਲੰਡਰ ਭਰਾਓ। ਆ ਗਿਆ ਭਾਈ ਸਿਲੰਡਰ ਵਾਲਾ, ਸਿਲੰਡਰ ਭਰਾ ਲਓ ਉੱਠ ਕੇ। ਦਿਮ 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 ਟਿਪ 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 ਦਿਮ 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 ਟਿਪ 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 ਟਿਪ। ਸਿਲੰਡਰ ਵਾਲਾ ਭਾਈ ਆ ਗਿਆ, ਸਿਲੰਡਰ ਭਰਾਓ ਚਲੋ। ਉਹ ਪਿਆ ਰਸੋਈ 'ਚ ਸਿਲੰਡਰ। ਹਾਂਜੀ ਫਤਿਹ, ਫਤਿਹ ਤੁਰਦਾ ਹੋਣਗੇ ਆਪੇ, ਟਿਕਣਾ ਪਵੇ।